ਲੁਧਿਆਣਾ ਪੰਜਾਬ ਭਾਜਪਾ ਦੇ ਉਪ ਪ੍ਰਧਾਨ ਜਤਿੰਦਰ ਮਿੱਤਲ ਨੇ ਸੂਬੇ ਵਿੱਚ ਹੜ੍ਹਾਂ ਕਾਰਨ ਹੋਈ ਤਬਾਹੀ ਲਈ ਮੌਜੂਦਾ ਆਪ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਜੇਕਰ ਸਰਕਾਰੀ ਮਸ਼ੀਨਰੀ ਮੌਸਮ ਵਿਭਾਗ ਦੀ ਆਮ ਤੋਂ ਵੱਧ ਬਾਰਿਸ਼ ਦੀ ਚੇਤਾਵਨੀ ਨੂੰ ਗੰਭੀਰਤਾ ਨਾਲ ਲੈਂਦੀ ਅਤੇ ਰੋਕਥਾਮ ਦੀਆਂ ਤਿਆਰੀਆਂ ਅਤੇ ਸਾਵਧਾਨੀਆਂ ਅਪਣਾ ਕੇ ਸਮੇਂ ਸਿਰ ਉਪਾਅ ਕਰਦੀ ਤਾਂ ਪੰਜਾਬ ਹੜ੍ਹਾਂ ਕਾਰਨ ਹੋਏ ਵੱਡੇ ਨੁਕਸਾਨ ਤੋਂ ਬਚ ਸਕਦਾ ਸੀ। ਹੜ੍ਹਾਂ ਨੇ ਚਾਰ ਦਸ਼ਮਲਵ ਅੱਠ ਲੱਖ ਏਕੜ ਤੋਂ ਵੱਧ ਫਸਲਾਂ ਤਬਾਹ ਕਰ ਦਿੱਤੀਆਂ। ਚਾਰ ਹਜ਼ਾਰ ਛੇ ਸੌ ਸਤਵੰਜਾ ਕਿਲੋਮੀਟਰ ਤੋਂ ਵੱਧ ਪੇਂਡੂ ਸੜਕਾਂ ਅਤੇ ਚਾਰ ਸੌ ਪਚਾਸੀ ਪੁਲਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ। ਸਤਾਰਾਂ ਹਜ਼ਾਰ ਘਰਾਂ ਨੂੰ ਨੁਕਸਾਨ ਪਹੁੰਚਾਇਆ। ਦੋ ਦਸ਼ਮਲਵ ਪੰਜ ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਏ। ਸਰਕਾਰ ਤੇ ਐਸਡੀਆਰਐਫ ਦਿਸ਼ਾ ਨਿਰਦੇਸ਼ਾਂ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਲਗਾਉਂਦੇ ਹੋਏ ਮਿੱਤਲ ਨੇ ਕੀ ਕਿਹਾ, ਆਓ ਸੁਣਦੇ ਹਾਂ।
ਔਰ ਸ਼ੁਕਰੀਆ, ਕਿਉਂਕਿ ਪ੍ਰੈਸ ਇੱਕ ਐਸਾ ਮੀਡੀਆ ਹੈ ਜਿਹੜਾ ਕਿ ਚੌਥਾ ਸਤੰਭ ਗਿਣਿਆ ਗਿਆ ਹੈ। ਔਰ ਸਾਰਿਆਂ ਦਾ ਜੀ ਆਇਆਂ ਨੂੰ। ਔਰ ਸਾਡੇ ਵਿੱਚ ਸਾਡੇ ਜ਼ਿਲ੍ਹਾ ਅਧਿਅਕਸ਼ ਜਸਪਾਲ ਜੀ ਔਰ ਬਹੁਤ ਹੀ ਸਤਿਕਾਰਯੋਗ ਜੱਗਾ ਜੀ, ਔਰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਸਰਕਾਰ ਜਦੋਂ ਕੇਂਦਰ ਦੇ ਵਿੱਚ ਸਾਡੀ ਬਣੀ ਦੋ ਹਜ਼ਾਰ ਚੌਦਾਂ ਤੋਂ, ਅਸੀਂ ਹਮੇਸ਼ਾ ਜਿਹੜਾ ਵੈ ਨਰਿੰਦਰ ਮੋਦੀ ਜੀ ਨੇ ਜਿੰਨੇ ਵੀ ਉੱਪਰੋਂ ਸਕੀਮਾਂ ਦਿੱਤੀਆਂ, ਜੋ ਵੀ ਸਕੀਮਾਂ ਆਈਆਂ, ਉਹ ਸੌ ਪਰਸੈਂਟ ਉੱਤੋਂ ਚੱਲੀਆਂ ਤੇ ਸੌ ਪਰਸੈਂਟ ਹੀ ਇੱਥੇ ਆ ਕੇ ਢੁਕੀਆਂ। ਮਗਰ ਅਫਸੋਸ ਦੀ ਗੱਲ ਹੈ ਕਿ ਜਦੋਂ ਇਹ ਬਾੜ੍ਹ ਦੀ ਜਿਹੜੀ ਮੈਂ ਜਿਸ ਅ, ਅੱਜ ਕੰਡੀਸ਼ਨ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹਾਂ ਤੁਹਾਡੇ ਨਾਲ ਰੂਬਰੂ ਹੋਣ ਲਈ, ਕਿ ਦੋ ਮਹੀਨੇ ਤੋਂ ਆਪਦਾ ਆਈ ਔਰ ਬਹੁਤ ਜ਼ਬਰਦਸਤ ਬਾੜ੍ਹ ਦੇ ਵਿੱਚ ਬਾੜ੍ਹ ਰਹੀ, ਜਿਹੜਾ ਬਾੜ੍ਹ ਦਾ ਸਾਰਾ ਸਿਲਸਿਲਾ ਚੱਲਿਆ, ਤੇ ਸਰਕਾਰ ਨੇ ਜਦੋਂ ਤੇਰਾਂ ਹਜ਼ਾਰ ਦੋ ਸੌ ਨੱਬੇ ਉਨਾਨਵੇਂ ਕਰੋੜ ਰੁਪਇਆ ਇਹ ਜਿਹੜਾ ਆਪਣਾ ਸੀਗਾ ਐਚਡੀਆਰਐਫ ਦਾ, ਉਹ ਪੈਸਾ ਇਹਨਾਂ ਦਾ ਅੰਕੜਾ ਕਹਿੰਦਾ ਹੈ, ਜਿਹੜਾ ਇਹਨਾਂ ਦੇ ਮੁੱਖ ਸਚਿਵ ਨੇ ਦੱਸਿਆ ਵੀ ਸਾਨੂੰ ਇੰਨੇ ਦੀ ਲੋੜ ਹੈ, ਤਾਂ ਉਸੇ ਵੇਲੇ ਇਹਨਾਂ ਦੇ ਮੰਤਰੀਆਂ ਨੇ ਕਹਿ ਦਿੱਤਾ ਕਿ ਸਾਨੂੰ ਤਾਂ ਵੀਹ ਹਜ਼ਾਰ ਕਰੋੜ ਦੀ ਲੋੜ ਹੈ। ਕਿ ਵੀਹ ਹਜ਼ਾਰ ਕਰੋੜ ਇਹਨਾਂ ਨੇ ਜਿਸ ਲੁੱਟ ਖਸੁੱਟ ਨੂੰ ਮੱਦੇਨਜ਼ਰ ਰੱਖ ਕੇ ਆਪ ਸਰਕਾਰ ਨੇ ਝੂਠ ਤੇ ਝੂਠ, ਝੂਠ ਤੇ ਝੂਠ ਬੋਲ ਕੇ ਬਾਨਵੇਂ ਮੈਂਡੇਟ ਲੈ ਕੇ ਪਾਰਟੀ ਨੇ, ਸਾਰੇ ਜਿਹੜੇ ਸਮਾਜ ਨੇ ਇੱਕ ਮੈਂਡੇਟ ਦਿੱਤਾ ਔਰ ਬਾਨਵੇਂ ਸੀਟਾਂ ਦਿੱਤੀਆਂ, ਮਗਰ ਉਹਨਾਂ ਨੇ ਝੂਠ ਦੇ ਪੁਲਿੰਦੇ ਤੇ ਅੱਜ ਵੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਹਿਣਾ ਕੀ ਹੈ। ਉਹਨਾਂ ਨੂੰ ਤਾਂ ਇੱਕ ਪਤਾ ਹੈ ਕਿ ਅਸੀਂ ਵੀਹ ਹਜ਼ਾਰ ਕਰੋੜ ਮੰਗ ਲਈਏ ਤੇ ਵੀਹ ਹਜ਼ਾਰ ਕਰੋੜ ਆਊਗਾ, ਉਹ ਸਾਡੀਆਂ ਜੇਬਾਂ 'ਚ ਆ ਜਾਊ। ਬੜੇ ਅਫਸੋਸ ਦੀ ਗੱਲ ਕਹਿਣੀ ਪੈਂਦੀ ਹੈ ਕਿ ਇਹਨਾਂ ਨੇ ਇੰਨਾ ਜ਼ਬਰਦਸਤ ਲੁੱਟ ਖਸੁੱਟ ਦਾ ਮਾਮਲਾ ਫੜ ਲਿਆ ਕਿ ਸਾਡੇ ਜਿਹੜੇ ਇੰਨੇ ਜ਼ਬਰਦਸਤ ਬਾੜ੍ਹ ਪੀੜਿਤ ਲੋਕ ਨੇ, ਉਹਨਾਂ ਨਾਲ ਵੀ ਰਾਜਨੀਤੀ ਕਰਨ ਲੱਗ ਗਏ, ਜਿਹੜੀ ਕਿ ਬੜੀ ਅਫਸੋਸਜਨਕ ਗੱਲ ਹੁੰਦੀ ਹੈ ਕਿ ਇਸ ਮੁੱਦੇ ਤੇ ਤਾਂ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜਦਕਿ ਸਾਡੇ ਵੀਹ ਮੰਤਰੀ ਹਜੇ ਤੱਕ ਦੌਰਾ ਕਰ ਚੁੱਕੇ ਨੇ ਪਿੰਡਾਂ ਦੇ ਵਿੱਚ ਔਰ ਹਰ ਇੱਕ ਰਿਪੋਰਟ ਜਿਹੜੀ ਆ ਉਹ ਪਿੰਡਾਂ ਚੋਂ ਲਈ ਜਾਂਦੇ ਨੇ ਔਰ ਉਹ ਫਿਰ ਕਹੀ ਜਾਂਦੇ ਨੇ ਵੀ ਸਾਨੂੰ ਤਾਂ ਕੇਂਦਰ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ। ਤੁਸੀਂ ਆਪਣਾ ਅੰਕੜਾ ਦਿਓ, ਅੰਕੜਾ ਉਹਨਾਂ ਕੋਲ ਹੈ ਨਹੀਂ। ਵੀਹ ਹਜ਼ਾਰ ਕਰੋੜ ਦੇ ਦਿਓ, ਸਾਨੂੰ ਇੰਨਾ ਕਰੋੜ ਦੇ ਦਿਓ। ਜਦੋਂ ਇਹਨਾਂ ਦੇ ਮੁੱਖ ਸਚਿਵ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਬੋਲਦੇ ਪਏ ਨੇ, ਤਾਂ ਇਹ ਇਹਨਾਂ ਕੋਲ ਅੰਕੜਾ ਕਿਉਂ ਨਹੀਂ ਹੈ? ਸਾਡੇ ਕੇਂਦਰੀ ਮੰਤਰੀਆਂ ਦਾ ਵੀਹ ਮੰਤਰੀਆਂ ਦਾ ਦੌਰਾ ਹੋ ਚੁੱਕਾ ਹੈ ਔਰ ਅਠਾਈ ਤੋਂ ਤੀਹ ਮੰਤਰੀ ਜਿਹੜੇ ਆ ਦੌਰੇ ਦੇ ਵਿੱਚ ਕੰਟੀਨਿਊ ਲੱਗੇ ਹੋਏ ਨੇ, ਜਿਹੜੇ ਕਿ ਕੇਂਦਰੀ ਮੰਤਰਾਲੇ ਤੋਂ ਇੱਥੇ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਇੱਥੇ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਔਰ ਹਰੇਕ ਰਿਪੋਰਟ, ਇੱਕ ਇੱਕ ਰਿਪੋਰਟ ਜਿਹੜੀ ਹੈ ਉਹ ਪਰਸਨਲੀ ਲੈ ਰਹੇ ਨੇ, ਤਾਂ ਕਿ ਕਿਸੇ ਵੀ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਵੀ ਇਸ ਪੀੜਿਤ ਨੇ ਲੋਕ, ਉਹਨਾਂ ਨੂੰ ਰਾਹਤ ਜਿਹੜੀ ਹੈ ਡਾਇਰੈਕਟ ਪਹੁੰਚ ਸਕੇ। ਮਗਰ ਇਹ ਲੋਕ ਚਾਹੁੰਦੇ ਨੇ ਕਿ ਸਾਡੇ ਥਰੂ ਇਹ ਚੱਲੇ ਕਿ ਤਾਂ ਕਿ ਸੌ ਪਰਸੈਂਟ, ਜਿੱਦਾਂ ਇਹ ਕਹਿੰਦੇ ਵੀ ਸੌ ਚੱਲਦਾ ਤੇ ਪੱਚੀ ਪਹੁੰਚਦਾ, ਵੀ ਬਾਕੀ ਬਾਹਰੋਂ ਬਾਹਰ ਅਸੀਂ ਜਿਹੜਾ ਵਾ ਖਾ ਲਈਏ। ਇਹ ਉਸੇ ਲੁੱਟ ਖਸੁੱਟ ਦਾ ਇੱਕ ਨਮੂਨਾ ਜਿਹੜਾ ਵਾ ਮੰਤਰੀਆਂ ਨੇ ਪੇਸ਼ ਕੀਤਾ। ਉਹ ਮੰਤਰੀ ਜਿਹੜੇ ਆ, ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਫੰਡ ਮੰਗਣਾ ਵਾ। ਕੇਂਦਰ ਸਰਕਾਰ ਓਪਨ ਕਹਿ ਰਹੀ ਹੈ ਵੀ ਜਦੋਂ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈਗੀ ਹੈ, ਸਾਡੇ ਅੰਕੜੇ ਆ ਰਹੇ ਨੇ, ਉਸ ਅੰਕੜਿਆਂ ਦੇ ਹਿਸਾਬ ਨਾਲ ਅਸੀਂ ਅਸੀਂ ਬਿਲਕੁਲ ਉਹ ਜਿਹੜਾ ਨਿਰੋਲ ਪੈਸਾ ਜਿਨ੍ਹਾਂ ਦੇ ਪੀੜਿਤ ਲੋਕਾਂ ਦੇ ਘਰਾਂ ਤੱਕ ਡਾਇਰੈਕਟ ਜਿਹੜਾ ਵਾ ਅਸੀਂ ਪਹੁੰਚਾਵਾਂਗੇ। ਮਗਰ ਬੜੀ ਅਫਸੋਸ ਹੈ ਕਿ ਮਾਨ ਸਰਕਾਰ ਤਾਂ ਆਪਣੇ ਹੀ ਉਲਝੇ ਉਲਝਾਨਿਆਂ 'ਚ ਉਲਝੀ ਹੋਈ ਹੈ। ਨਾ ਉਹਨਾਂ ਨੂੰ ਇਸ ਆਪਣੇ ਪੀੜਤ ਦੀ ਅੱਜ ਦੋ ਮਹੀਨੇ ਨਿਕਲ ਗਏ, ਉਹਨਾਂ ਨੇ ਕੋਈ ਯੋਜਨਾ ਬਣਾਈ, ਨਾ ਉਹਨਾਂ ਨੇ ਪਹਿਲਾਂ ਕੋਈ ਯੋਜਨਾ ਬਣਾਈ। ਜਦੋਂ ਦੀ ਸਰਕਾਰ ਬਣੀ ਹੈ, ਸਿਵਾਏ ਝੂਠ। ਚਲੋ ਮੈਂ ਇਹਦੇ ਵਿੱਚ ਰਿਲੇਟਡ ਗੱਲ ਕਰਦਾ ਕਿ ਪਹਿਲਾਂ ਉਹਨਾਂ ਨੇ ਮਹਿਲਾਵਾਂ ਦਾ ਇੱਕ ਹਜ਼ਾਰ ਰੁਪਇਆ ਕਰ ਕਰਕੇ ਵੀ ਇੱਕ ਹਜ਼ਾਰ ਰੁਪਇਆ ਦਵਾਂਗੇ, ਹਰ ਮਹੀਨੇ ਤੁਹਾਡੇ ਖਾਤੇ 'ਚ ਪਾਵਾਂਗੇ, ਸਰਕਾਰ ਬਣਾ ਲਈ। ਬਿਜਲੀ ਮੁਫਤ ਦਵਾਂਗੇ, ਸਰਕਾਰ ਬਣਾ ਲਈ। ਹੁਣ ਅੱਜ ਸਾਢੇ ਤਿੰਨ ਸਾਲ ਹੋ ਗਏ। ਕਿਆ ਪਿਛਲੀ ਵਾਰ ਜਦੋਂ ਬਾੜ੍ਹ ਆਈ ਸੀਗੀ ਤੇ ਇਹਨਾਂ ਨੂੰ ਨਹੀਂ ਚਾਹੀਦਾ ਸੀਗਾ ਕਿ ਜਿਹੜੀਆਂ ਇਹਨਾਂ ਨੇ ਸਾਰੇ ਦਰਿਆ ਜਾਂ ਜਿਹੜੇ ਵੀ ਐਸੇ ਬਾੜ੍ਹ ਪੀੜਿਤ ਖੇਤਰ ਨੇ, ਉਹਨਾਂ ਦੀ ਰਖਵਾਲੀ ਲਈ ਅਸੀਂ ਕੁਝ ਕਦਮ ਚੱਕੀਏ? ਉਹਨਾਂ ਨੇ ਉਹ ਕਦਮ ਨਾ ਚੱਕ ਕੇ ਸਾਰੇ ਦੇ ਸਾਰੇ ਬਾਨਵੇਂ ਆ, ਅਸੀਂ ਤਾਂ ਜੀ ਗੁਜਰਾਤ ਚੱਲਦੇ ਹਾਂ, ਗੁਜਰਾਤ ਜਿੱਤਣ ਚੱਲੇ ਹਾਂ, ਅਸੀਂ ਤਾਂ ਜੀ ਅੱਜ ਹੁਣ ਦਿੱਲੀ ਚੱਲੇ ਆ, ਦਿੱਲੀ ਜਿੱਤਣ ਚੱਲੇ ਆ। ਬਾਨਵੇਂ ਉਹ ਬਾਨਵੇਂ ਹੀ ਲੈ ਜਾਂਦੇ ਆ। ਜਦੋਂ ਹੁਣ ਲੁਧਿਆਣੇ ਦੇ ਇਲੈਕਸ਼ਨ ਉਪ ਚੁਣਾਵ ਦੇ ਆਏ ਤਾਂ ਸਾਰੇ ਦੇ ਸਾਰੇ ਮੰਤਰੀ ਟੋਟਲ ਦੇ ਟੋਟਲ ਜਿਹੜੇ ਲਿਆ ਕੇ ਲੁਧਿਆਣੇ ਬਿਠਾਤੇ।
ਇੱਕ ਇੱਕ ਬੂਥ ਤੇ ਬਿਠਾਤੇ ਵੀ ਤੁਸੀਂ ਬਾੜ੍ਹ ਪੀੜਿਤ ਦੇ ਵਿੱਚ ਜਿਹੜੀ ਯੋਜਨਾਵਾਂ ਨੇ, ਜਿਹੜੇ ਲੋਕਾਂ ਲਈ ਤੁਹਾਨੂੰ ਲੋਕਾਂ ਨੇ ਇੰਨਾ ਮੈਂਡੇਟ ਦਿੱਤਾ ਵੈ, ਭਰੋਸਾ ਜਤਾਇਆ ਵੈ, ਤੁਸੀਂ ਘੱਟੋ ਘੱਟ ਝੂਠ ਬੋਲਣ ਤੇ ਤਾਂ ਨਾ ਕੰਮ ਕਰੋ। ਉਹਨਾਂ ਦਾ ਕੰਮ ਸਿਰਫ ਝੂਠ ਤੇ ਝੂਠ, ਚਾਹੇ ਉਹ ਮਾਨ ਸਾਹਿਬ ਹੋਣ, ਚਾਹੇ ਉਹ ਕੇਜਰੀਵਾਲ ਜੀ ਹੋਣ, ਕਿਉਂਕਿ ਸਰਕਾਰ ਤਾਂ ਕੇਜਰੀਵਾਲ ਚਲਾ ਰਿਹਾ, ਨਾ ਤਾਂ ਮਾਨ ਸਾਹਿਬ ਚਲਾ ਰਿਹਾ, ਨਾ ਉਹਨਾਂ ਨੂੰ ਪਤਾ ਹੈ। ਉਹਨਾਂ ਨੂੰ ਰਾਤ ਨੂੰ ਨਹੀਂ ਪਤਾ ਹੁੰਦਾ ਮੈਂ ਕਿੱਥੇ ਬੈਠਾ ਵਾਂ। ਤੇ ਕੇਜਰੀਵਾਲ ਜੀ ਦੀ ਸਰਕਾਰ ਜਿਹੜੀ ਹੈ, ਉਹ ਇੱਥੇ ਵੀ ਜਿੱਦਾਂ ਲੋਕਾਂ ਨੇ ਦਿੱਲੀ ਤੋਂ ਭਜਾਇਆ, ਅੱਜ ਲੋਕਾਂ ਦਾ ਇੱਕ ਮਨ ਬਣ ਚੁੱਕਾ, ਕਿਉਂਕਿ ਪਿੱਛੇ ਵੀ ਅਸੀਂ ਜਦੋਂ ਫ੍ਰੀ ਕੈਂਪ ਕਿਸਾਨਾਂ ਦੇ ਲਗਾਉਣ ਲੱਗੇ, ਫ੍ਰੀ ਲੱਗਣ ਲੱਗੇ, ਤਾਂ ਸਾਨੂੰ ਉਹਨਾਂ ਨੇ ਉੱਪਰੋਂ ਆਰਡਰ ਆ ਗਏ ਵੀ ਕਿਸੇ ਵੀ ਤਰੀਕੇ ਨਾਲ ਕਿਸਾਨਾਂ ਨੂੰ ਜਿਹੜੀ ਡਾਇਰੈਕਟ ਯੋਜਨਾਵਾਂ ਦੇ ਰਹੇ ਨੇ ਬੀਜੇਪੀ ਦੇ ਲੋਕ ਔਰ ਫ੍ਰੀ ਯੋਜਨਾਵਾਂ ਦੇ ਰਹੇ ਨੇ, ਇਹਨਾਂ ਨੂੰ ਬੰਦ ਕਰਾਓ, ਇਹਨਾਂ ਨੂੰ ਅਰੈਸਟ ਕਰੋ। ਔਰ ਉਹਨਾਂ ਨੇ ਉਸ ਦੇ ਤਹਿਤ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ। ਟੋਟਲ ਮਤਲਬ ਜਿੱਥੇ ਜਿੱਥੇ ਕੈਂਪ ਲਗਾਉਣ ਗਏ, ਉਹਨਾਂ ਨੂੰ ਨਜ਼ਰਬੰਦ ਕਰ ਲਿਆ। ਕਿਉਂ ਜੀ? ਕਿਉਂਕਿ ਅਸੀਂ ਜਿਹੜੇ ਕੇਂਦਰ ਸਰਕਾਰ ਦੇ ਵਿੱਚੋਂ ਯੋਜਨਾਵਾਂ ਆ ਰਹੀਆਂ, ਤੁਸੀਂ ਚਲਾ ਲਓ। ਅਸੀਂ ਤਾਂ ਓਪਨ ਕਿਹਾ ਵੀ ਤੁਸੀਂ ਕੇਂਦਰ ਦੀਆਂ ਜਿਹੜੀਆਂ ਯੋਜਨਾਵਾਂ ਆ ਰਹੀਆਂ ਵੈ ਔਰ ਆਮ ਜਨਤਾ ਤੱਕ ਆ ਰਹੀਆਂ, ਤੁਸੀਂ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਤੁਸੀਂ ਆਪ ਚਲਾਓ। ਤੁਸੀਂ ਕਿਉਂ ਨਹੀਂ ਚਲਾ ਰਹੇ? ਅੱਜ ਬਾੜ੍ਹ ਪੀੜਿਤ ਦੀ ਜਿਹੜੀ ਪੂੰਜੀ ਆ ਰਹੀ ਹੈ, ਸੱਤਰ ਇਕਹੱਤਰ ਕਰੋੜ ਰੁਪਏ ਖਰਚਿਆ ਵਾ, ਸਾਰਾ ਫੰਡ ਪਿਆ ਵਾ, ਕਿਉਂ ਨਹੀਂ ਖਰਚ ਰਹੇ? ਕਿਉਂ ਨਹੀਂ ਲੋਕਾਂ ਤੱਕ ਦੇ ਰਹੇ? ਕਿਉਂ ਨਹੀਂ ਕੇਂਦਰ ਦੀਆਂ ਜਿਹੜੀਆਂ ਆਈ ਹੋਈ ਜਿਹੜੀ ਇੰਨਾ ਫੰਡ ਪਿਆ ਵਾ, ਕਿਉਂ ਨਹੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ? ਕਿਉਂਕਿ ਉਹਨਾਂ ਕੋਲ ਅੰਕੜਾ ਹੀ ਨਹੀਂ ਹੈ। ਉਹਨਾਂ ਨੂੰ ਇਹੀ ਨਹੀਂ ਪਤਾ ਸੀ ਅੰਕੜਾ ਦੇਣਾ ਕਿਹਨੂੰ ਹੈ, ਬਲਕਿ ਸਿਰਫ ਰਾਜਨੀਤੀ ਕਰ ਰਹੇ ਨੇ, ਸਿਵਾਏ ਰਾਜਨੀਤੀ ਤੋਂ ਇਲਾਵਾ ਕੁਝ ਨਹੀਂ ਕਰ ਰਹੇ ਜੀ। ਕੇਂਦਰ ਸਰਕਾਰ ਦੇ ਨਹੀਂ ਰਹੀ, ਸਰਕਾਰ ਕੇਂਦਰ ਸਰਕਾਰ ਦੇ ਨਹੀਂ ਰਹੀ, ਜਦਕਿ ਕੇਂਦਰ ਸਰਕਾਰ ਨੇ ਤਾਂ ਇੰਨਾ ਕੁ ਫੰਡ ਦੇ ਦਿੱਤਾ ਵੈ ਕਿ ਜਿਸ ਹਿਸਾਬ ਨਾਲ ਉਹ ਆਪਣੀ ਵਰਤੋਂ ਸਹੀ ਤਰੀਕੇ ਨਾਲ ਕਰਨ ਔਰ ਉਹਨਾਂ ਦੀ ਯੋਜਨਾ ਬਣਾ ਕੇ ਅੱਗੇ ਅੰਕੜੇ ਦੇਣ, ਤੇ ਅਸੀਂ ਉਸ ਤਰੀਕੇ ਨਾਲ ਕੇਂਦਰ ਸਰਕਾਰ ਦੇਣ ਨੂੰ ਤਿਆਰ ਹੈ। ਜਦੋਂ ਉਹਨਾਂ ਨੇ ਇਹ ਵੀ ਕੰਮ ਨਹੀਂ ਕੀਤਾ, ਤੇ ਸਾਡੇ ਜਿੰਨੇ ਵੀ ਕੇਂਦਰ ਦੇ ਮੰਤਰੀ ਹੈ, ਉਹ ਨਿਚਲੇ ਸਤਰ ਤੇ ਹਰ ਪਿੰਡਾਂ ਦੇ ਵਿੱਚ ਆਪਣੇ ਜਾਣ ਲੱਗ ਗਏ, ਉਹਨਾਂ ਦੇ ਅੰਕੜੇ ਤਿਆਰ ਕਰਨ। ਉਹਨਾਂ ਦੇ ਤਹਿਤ ਜਿਹੜੀ ਹੈ, ਅਸੀਂ ਬੜੇ ਮੰਦਭਾਗੀ ਗੱਲ ਹੈ ਕਿ ਜਿਸ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਬਣਾਇਆ ਸੀ, ਅੱਜ ਉਸੇ ਪੰਜਾਬ ਦੀ ਜਨਤਾ ਨਾਲ ਨੂੰ ਉਹ ਬੇਵਕੂਫ ਬਣਾ ਰਹੇ ਨੇ ਔਰ ਇਸ ਤਰੀਕੇ ਬੇਵਕੂਫ ਬਣਾ ਰਹੇ ਨੇ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਅਗਲੀ ਵਾਰ ਸ਼ਾਇਦ ਇਲੈਕਸ਼ਨ ਹੀ ਨਹੀਂ ਕਿਸੇ ਨੇ ਲੜਨਾ। ਵੈਸੇ ਤਾਂ ਸਰਕਾਰ ਪੰਜਾਬ ਨੇ ਅੱਜ ਹੀ ਉਹਨਾਂ ਨੇ ਪੰਜਾਬ ਦੀ ਜਨਤਾ ਨੇ ਮਨ ਬਣਾਇਆ ਹੋਇਆ ਵੈ ਕਿ ਐਤਕੀ ਜਿਹੜੀ ਹੈ ਵੀ ਇਸ ਸਰਕਾਰ ਜਿਹੜੀ ਬਣਾਈ ਸੀ, ਜਿਹੜੀ ਮੈਂਡੇਟ ਦਿੱਤਾ ਸੀ, ਉਹ ਤੋਂ ਉੱਕ ਚੁੱਕੇ ਨੇ। ਪਰ ਫਿਰ ਵੀ ਮੈਂ ਤੁਹਾਡੇ ਮਾਧਿਅਮ ਨਾਲ ਔਰ ਜਨਤਾ ਨਾਲ ਜਨਤਾ ਨੂੰ ਅਪੀਲ ਕਰਾਂਗਾ, ਕਿਉਂਕਿ ਜਨਤਾ ਇੱਕ ਜਾਗਰੂਕ ਹੋਵੇ ਕਿ ਜਿਹੜੇ ਇਹ ਜਿਹੜਾ ਆਪਦਾ ਆਈ ਹੈ, ਜਿਹੜੀ ਪੀੜਿਤ ਹੋਏ ਹੈ, ਜਿਹੜਾ ਸਾਡਾ ਮਤਲਬ ਭਰਾ ਕੋਈ ਵੀ ਪੀੜਿਤ ਹੈ, ਬਹੁਤ ਜ਼ਬਰਦਸਤ ਪੀੜਿਤ ਹੈ, ਉਹਨਾਂ ਤੱਕ ਜਿਹੜਾ ਵਾ ਕੇਂਦਰ ਦੇ ਪੈਸੇ ਪਹੁੰਚਣ।
ਅੱਛਾ, ਇਹਦੇ ਨਾਲ ਹੀ ਕਨੈਕਟ, ਫਿਰ ਮੈਨੂੰ ਇੱਧਰ ਆਉਣਾ ਪੈ ਗਿਆ। ਪੰਜ ਸੌ ਕਰੋੜ ਰੁਪਈਆ ਪੰਜ ਸੌ ਪਿੰਡਾਂ ਨੂੰ ਦੇ ਰਹੇ ਹੋ, ਕੋਈ ਐਸਾ ਕੋਈ ਹੈ?
ਪੰਜਾਬ।
ਸੀਐਮ ਸੀਐਮ ਸਾਹਿਬ ਵੱਲੋਂ ਬਕਾਇਦਾ ਅ, ਵੰਡਿਆ ਜਾ ਰਿਹਾ ਹੈ।
ਅਸੀਂ ਤਾਂ ਤੁਹਾਨੂੰ ਕਹਿ ਰਹੇ ਜੀ, ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਈਆ ਜਿਹੜਾ ਫੰਡ ਪਿਆ, ਅਸੀਂ ਪੰਜ ਸੌ ਕਰੋੜ ਕਹਿੰਦੇ ਆ, ਦੋ ਸੌ ਕਰੋੜ ਕਹਿੰਦੇ ਆ, ਸੱਤਰ ਕਰੋੜ ਹਜੇ ਤੱਕ ਲਗਾਇਆ ਹੋਇਆ, ਉਹ ਪੈਸਾ ਕਿੱਥੇ ਹੈ? ਉਹਨਾਂ ਕੋਲ ਯੋਜਨਾ ਕਿਉਂ ਨਹੀਂ ਹੈ? ਉਹਨਾਂ ਕੋਲ ਕਿਉਂ ਨਹੀਂ ਹਜੇ ਤੱਕ ਹਜੇ ਤੱਕ ਅੰਕੜਾ ਆਇਆ? ਦੋ ਮਹੀਨੇ ਬੀਤ ਗਏ, ਅੰਕੜਾ ਹਜੇ ਤੱਕ ਨਹੀਂ ਆ ਰਿਹਾ ਉਹਨਾਂ ਕੋਲ। ਕਿਉਂ ਨਹੀਂ ਅੰਕੜਾ ਆ ਰਿਹਾ ਜੀ? ਕਿਉਂਕਿ ਉਹਨਾਂ ਨੇ ਮਨ ਬਣਾਇਆ ਹੋਇਆ ਸੀ ਜਿਹੜਾ ਕੇਂਦਰ ਤੋਂ ਪੈਸਾ ਆਏਗਾ, ਅਸੀਂ ਜਿਹੜਾ ਬੰਦਰ ਬਾਂਟ ਕਰ ਲਾਂਗੇ। ਉਹ ਬੰਦਰ ਬਾਂਟ ਉਹਨਾਂ ਦੀ ਹੋ ਨਹੀਂ ਰਹੀ, ਕਿਉਂਕਿ ਸਾਡੇ ਮੰਤਰੀ ਜਿਹੜੇ ਆ ਉੱਥੇ ਆ ਗਏ।
ਉਹ ਕਹਿੰਦੇ ਸਾਨੂੰ ਬਾਰਾਂ ਹਜ਼ਾਰ ਕਰੋੜ ਰੁਪਈਆ ਕਹਿ ਰਹੇ ਵੀ ਸਾਡੇ ਕੋਲ ਪਿਆ ਹੈਗਾ, ਸਾਨੂੰ ਦਿੱਤਾ ਹੀ ਨਹੀਂ ਕਹਿੰਦੇ ਉਹਨਾਂ ਨੇ।
ਮੈਂ ਫਿਰ ਉਹੀ ਗੱਲ ਕਹਿ ਰਿਹਾ ਜੀ, ਜਦੋਂ ਤੋਂ ਬਣੇ ਨੇ, ਮੈਂ ਇੱਕ ਗੱਲ ਦੀ ਬਿਲਕੁਲ ਕਵਾਂਗਾ, ਅਗਰ ਪੀ ਐਚ ਡੀ ਤੋਂ ਉੱਪਰ ਵੀ ਕੋਈ ਝੂਠ ਦੀ ਹੈ ਡੈਫੀਨੇਸ਼ਨ, ਤੇ ਉਹ ਇਹਨਾਂ ਦੀ ਆਪ ਸਰਕਾਰ ਦੀ ਬਹੁਤ ਵੱਡੀ ਪੀ ਐਚ ਡੀ ਹੈ। ਜੇ ਡਬਲ ਪੀ ਐਚ ਡੀ ਕਹੋਗੇ, ਜੇ ਇਸ ਤੋਂ ਵੀ ਉੱਪਰ ਕੋਈ ਇਹਨਾਂ ਦਾ ਇਨਾਮ ਦੇਣਾ ਚਾਹੋ ਤੇ ਆਪ ਸਰਕਾਰ ਨੂੰ ਤੁਸੀਂ ਦੇ ਸਕਦੇ ਹੋ ਕਿ ਝੂਠ ਬੋਲਣ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਪੀ ਐਚ ਡੀ ਕੀਤੀ ਹੋਈ ਹੈ। ਉਹ ਹਰ ਵੇਲੇ ਝੂਠ ਬੋਲਦੇ ਆ। ਤੁਹਾਨੂੰ ਵੀ ਪਤਾ ਹੈ ਵੀ ਆਮ ਸਰਕਾਰ ਹੈ ਜੀ, ਜਗ੍ਹਾ ਨਹੀਂ ਲਵਾਂਗੇ ਜੀ, ਕੋਠੀ ਨਹੀਂ ਬਣਾਵਾਂਗੇ ਜੀ, ਕਮਰਾ ਨਹੀਂ ਲਵਾਂਗੇ ਜੀ, ਸਿਕਿਉਰਿਟੀ ਨਹੀਂ ਲਵਾਂਗੇ ਜੀ, ਕਾਰ ਨਹੀਂ ਲਵਾਂਗੇ ਜੀ, ਆਮ ਬੰਦੇ ਵਾਂਗੂ ਇੱਕ ਘਰ 'ਚ ਰਵਾਂਗੇ ਜੀ, ਇੱਕ ਕਮਰੇ 'ਚ ਰਵਾਂਗੇ ਜੀ, ਅਸੀਂ ਕੁਝ ਨਹੀਂ ਕਰਾਂਗੇ ਜੀ, ਅਸੀਂ ਬਿਜਲੀ ਮਾਫ ਕਰ ਦਿਆਂਗੇ ਜੀ, ਅਸੀਂ ਮਹਿਲਾਵਾਂ ਨੂੰ ਹਜ਼ਾਰ। ਝੂਠ ਇੱਕ ਵਾਰ ਹੈ, ਝੂਠ ਤੇ ਝੂਠ, ਝੂਠ ਤੇ ਝੂਠ, ਹਰ ਵੇਲੇ ਇਹੀ ਕਹੇ ਕੇਂਦਰ ਸਰਕਾਰ ਨੇ। ਕੇਂਦਰ ਸਰਕਾਰ ਨੇ ਤਾਂ ਕਦੀ ਇਹ ਕੀਤਾ ਹੀ ਨਹੀਂ। ਜੇ ਕੇਂਦਰ ਸਰਕਾਰ ਨਾ ਦੇ ਰਹੀ ਹੋਵੇ ਤਾਂ ਵੀਹ ਮੰਤਰੀ ਸਾਡੇ ਅੱਜ ਪੰਜਾਬ ਦਾ ਦੌਰਾ ਨਾ ਕਰ ਮਤਲਬ ਕਰ ਚੁੱਕੇ ਹੋਣਗੇ। ਉਹ ਕਰ ਚੁੱਕੇ ਨੇ ਔਰ ਉਸ ਤੋਂ ਇਲਾਵਾ ਵੀ ਕੰਟੀਨਿਊ ਦੌਰਾ ਚੱਲ ਰਿਹਾ।
ਵੀ ਦੌਰਾ ਦੌਰਾ ਕਰਕੇ ਉਹ ਕੀ
ਦੌਰਾ ਦੇ ਵਿੱਚ ਉਹ ਅੰਕੜਾ ਲੈ ਰਹੇ ਨੇ ਤਾਂ ਕਿ ਲੋਕਾਂ ਤੱਕ ਜਿਹੜੀ ਪੀੜਿਤ ਲੋਕਾਂ ਤੱਕ ਜਿਹੜਾ ਆਪਣਾ ਮੁਆਵਜ਼ਾ ਹੈ ਉਹਨਾਂ ਨੂੰ ਪਹੁੰਚ ਸਕੇ। ਉਹ ਅੰਕੜਾ ਲੈ ਰਹੇ ਕਿਉਂਕਿ ਅੰਕੜਾ ਦੇ ਨਹੀਂ ਰਹੇ। ਇਹ ਅੰਕੜਾ ਸਿੱਧੀ ਇੱਕੋ ਹੀ ਗੱਲ ਮੰਤਰੀ ਇਹਨਾਂ ਦੇ ਬੋਲਦੇ ਨੇ ਕਿ ਸਾਨੂੰ ਜੀ ਵੀਹ ਹਜ਼ਾਰ ਕਰੋੜ ਦੇ ਦਿਓ। ਜਦੋਂ ਅਸੀਂ ਕਹਿੰਦੇ ਆ ਕੇਂਦਰ ਸਰਕਾਰ ਪੁੱਛਦੇ ਵੀਹ ਹਜ਼ਾਰ ਕਰੋੜ ਦੀ ਮੰਗ ਰਹੇ ਹੋ, ਉਸ ਵੀਹ ਹਜ਼ਾਰ ਕਰੋੜ ਦਾ ਡਾਟਾ ਤਾਂ ਦੇ ਦਿਓ। ਇੱਕ ਡਾਟਾ ਇਹਨਾਂ ਕੋਲ ਪ੍ਰੋਵਾਈਡ ਨਹੀਂ ਹੋ ਪਾ ਰਿਹਾ। ਕਿਉਂ ਵੀਹ ਹਜ਼ਾਰ ਕਰੋੜ ਦੇ ਦਿਓ, ਬਸ ਵੀਹ ਹਜ਼ਾਰ ਕਰੋੜ ਦੇ ਵੀ ਵੀਹ ਹਜ਼ਾਰ ਕਰੋੜ ਦਾ ਕੋਈ ਡਾਟਾ ਤਾਂ ਹੋਊਗਾ।
ਬਿਲਕੁਲ ਜੀ, ਇੱਕ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਦੇ ਸਿੱਧੇ ਖਾਤਿਆਂ ਦੇ ਵਿੱਚ ਪਹੁੰਚਾਓ ਤੁਸੀਂ।
ਇਹ ਕੇਂਦਰ ਕੋਲ ਜਿੱਦਾਂ ਚੀਫ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜਾ ਅੰਕੜਾ ਦਿੱਤਾ ਇਹ ਸਾਡਾ ਅੰਕੜਾ ਨਹੀਂ ਸੀਗਾ।
ਹਾਂਜੀ।
ਚੀਫ ਸੈਕਟਰੀ ਮੈਂ ਉਹ ਉੱਥੇ ਆ ਰਿਹਾ ਸੀਗਾ, ਇਹ ਅੰਕੜਾ ਚੀਫ ਦਾ ਸੀਗਾ, ਉਹਨਾਂ ਨੇ ਅੰਕੜਾ ਦੇ ਦਿੱਤਾ, ਉਹਨਾਂ ਨੇ ਆਪਣੇ ਹਿਸਾਬ ਨਾਲ ਅੰਕੜਾ ਦੇ ਦਿੱਤਾ।
ਨਹੀਂ, ਮੈਂ ਅੰਕੜੇ ਵਾਲੇ ਪਾਸੇ ਜਾਂਦਾ ਹੀ ਨਹੀਂ। ਹਾਂਜੀ। ਹਾਂਜੀ। ਹਾਂਜੀ।
ਮੰਤਰੀਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਚੀਫ ਸਾਹਿਬ ਜਿਹੜੇ ਦੇ ਅੰਕੜਾ ਦੇ ਰਹੇ ਨੇ ਆਫਟਰ ਕਿਸੇ ਤੱਥ ਤੇ ਦੇ ਰਹੇ ਨੇ।
ਹਾਂਜੀ।
ਉਹ ਵੀਹ ਹਜ਼ਾਰ ਕਰੋੜ ਮੰਗਦੇ, ਸਾਡਾ ਅੰਕੜਾ ਵੀਹ ਹਜ਼ਾਰ ਕਰੋੜ ਹੈ। ਔਰ ਜਿਹੜਾ ਹੁਣ ਮੰਤਰੀ ਆ ਰਹੇ ਨੇ, ਉਹ ਮੰਤਰੀ ਇਸੇ ਗੱਲ ਤੇ ਆ ਰਹੇ ਨੇ ਵੀ ਜਿਹੜਾ ਅੰਕੜਾ ਹੈ ਚਾਹੇ ਉਹ ਜਿੰਨੇ ਮਰਜ਼ੀ ਦਾ ਹੋਵੇ, ਤਾਂ ਕਿ ਕੇਂਦਰ ਸਰਕਾਰ ਉਹਨਾਂ ਨੂੰ ਦੇ ਕੇ ਜਿਹੜੀ ਹੈ ਰਾਹਤ ਪਹੁੰਚਾ ਸਕੇ।
ਹਾਂਜੀ। ਨਹੀਂ, ਮੇਰੇ ਕਹਿਣ ਦਾ ਭਾਵ ਇਹ ਚੀਫ ਸੈਕਟਰੀ ਨੇ ਸੈਂਟਰ ਗਵਰਨਮੈਂਟ ਤੋਂ ਮੰਗਿਆ ਜਾਂ ਆ ਰਿਹਾ ਹੁੰਦਾ, ਉਹ ਬਾਰਾਂ ਹਜ਼ਾਰ ਕਰੋੜ ਹੈ।
ਮੰਗਿਆ
ਡਿਜ਼ਾਸਟਰ ਵਾਲਾ।
ਇਹ ਬਾਰਾਂ ਪੰਜ ਸੌ
ਉਹ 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 ਨਹੀਂ, ਇਹ ਤੇਰਾਂ ਹਜ਼ਾਰ ਦੋ ਸੌ ਅਠਾਨਵੇਂ।
ਤੇਰਾਂ ਤੇਰਾਂ ਹਜ਼ਾਰ ਤੇਰਾਂ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਜਦੋਂ ਮੰਗਿਆ, ਉਹਨਾਂ ਨੇ ਅੰਕੜੇ ਦੇ ਆਧਾਰ ਤੇ ਮੰਗਿਆ, ਤੇ ਇਹ ਵੀਹ ਹਜ਼ਾਰ ਕਰੋੜ ਕਿੱਦਾਂ ਕਹਿੰਦੇ ਪਏ ਨੇ?
ਨਹੀਂ, ਤੇ ਐਸਡੀਆਰਐਫ ਦਾ ਪੈਸਾ ਜਿਹੜਾ ਉਹ ਬਾਰਾਂ ਹਜ਼ਾਰ ਕਰੋੜ ਹੈ, ਜਿਹੜਾ ਐਸਡੀਆਰ।
ਮੈਂ ਉਹੀ ਕਹਿ ਰਿਹਾ ਨਾ, ਇਹ ਪੈਸਾ ਮੰਗਿਆ ਕਿਸ ਬਿਹਾਫ ਤੇ ਇਹਨਾਂ ਨੇ? ਤੇ ਅਗਲੇ ਚੀਫ ਸੈਕਟਰੀ ਇੱਕ ਲਫ਼ਜ਼ ਕਹਿ ਰਿਹਾ ਅੰਕੜੇ ਲਈ।
ਚਲੋ ਮੈਂ ਤਾਂ ਇਹ ਚਲੋ ਮੈਂ ਤਾਂ ਇਹ ਕਹਿੰਦਾ ਤੁਸੀਂ ਆਪਣੇ ਠੀਕ ਕਰ ਲਓ। ਦੂਜੀ ਗੱਲ, ਤੁਸੀਂ ਇਹ ਦੱਸੋ ਕਿ ਤੁਸੀਂ ਜਿਹੜਾ ਕਹਿੰਦੇ ਹੋ, ਜਿਹੜੇ ਮੰਤਰੀ ਜਿਹੜੇ ਨੇ ਦੌਰਾ ਕਰ ਰਹੇ ਨੇ ਪੰਜਾਬ ਦੇ ਵਿੱਚ, ਉਹ ਗਰਾਊਂਡ ਜ਼ੀਰੋ ਤੇ ਰਿਪੋਰਟ ਲੈ ਰਹੇ ਆ, ਵੀ ਉਹ ਰਿਪੋਰਟ ਲੈ ਕੇ ਤੇ।
ਬਾਰਾਂ ਹਜ਼ਾਰ ਪੰਜ ਸੌ ਉਨਾਨਵੇਂ ਕਰੋੜ ਨੂੰ ਲੈ ਕੇ ਝੂਠ ਪਰੋਸ ਰਹੀ ਹੈ, ਉਹਦੇ ਸੰਬੰਧ ਚ ਅੱਜ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ। ਔਰ ਮੈਂ ਧੰਨਵਾਦ ਕਰਦਾ ਜਿੰਨਾ ਵੀ ਪ੍ਰਿੰਟ ਮੀਡੀਆ ਔਰ ਪ੍ਰੈਸ ਦੇ ਵੀਰ ਉਰੇ ਪਹੁੰਚੇ ਹੈ, ਸਾਰਿਆਂ ਦਾ ਉਰੇ ਆਉਣ ਤੇ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਮੀਤ ਪ੍ਰਧਾਨ ਸ਼੍ਰੀ ਜਤਿੰਦਰ ਮਿੱਤਲ ਜੀ ਔਰ ਇਹਨਾਂ ਦੇ ਨਾਲ ਸਾਡੇ ਇਸ ਹਲਕੇ ਦੇ ਇੰਚਾਰਜ ਚਲ ਜਗਦੀਸ਼ ਕੁਮਾਰ ਜੱਗਾ ਜੀ।
ਉਹ ਯਾਰ, ਤੁਹਾਨੂੰ ਦੇਖ ਤਾਂ ਲਿਆ ਕਰੋ, ਬੋਲ ਰਹੇ ਆ। ਸਾਰੇ ਖੜੇ ਆ ਪਿੱਛੇ। ਬਸ ਕੇ ਸਾਰਿਆਂ ਦੀ ਪੂਰੇ ਕਰਾਉਂਗਾ।
ਇਹ ਜਿਹੜੀ ਹੜ੍ਹਾਂ ਦੇ ਪ੍ਰਤੀ ਜਿੰਨਾ ਵੀ ਐਸਡੀਆਰਐਫ ਦਾ ਪੈਸਾ ਆਇਆ ਔਰ ਉਹਦੇ ਸੰਬੰਧ ਚ ਜੋ ਵੀ ਅੱਗੇ ਗੱਲਬਾਤ ਹੈਗੀ ਹੈ, ਪੂਰੀ ਡਿਟੇਲ ਚ ਜਾਣਕਾਰੀ ਤੁਹਾਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਲ ਸਾਹਿਬ ਦੇਣਗੇ।